ਆ ਗਈ ਭਾਈ। ਅੱਪਾ! ਸੁਣੋ ਸਮਾਂ ਗੌਰ ਨਾਲ, ਮਾੜੇ ਜਿਹੇ ਸਾਫੇ ਤਾਂਹ ਨੂੰ ਕਰ ਲਿਓ ਕੰਨਾਂ ਤੋਂ। ਐਵੇਂ ਨਹੀਂ ਸਪੀਕਰਾਂ 'ਚ ਨਾਂ ਬੋਲਦਾ, ਇਹ ਤੋੜੇ ਨੇ ਰਿਕਾਰਡ ਤਾਂ ਬੋਲਦਾ। ਖੱਬੇ ਸੱਜੇ ਤੇ ਫਰਕ ਤਾਂ ਨਹੀਂ। ਸਮਾਂ ਲੱਗ ਗਿਆ 20 ਸੈਕਿੰਡ 97 ਪੁਆਇੰਟ, 20:97। ਗੁਰਬਚਨ ਸਿੰਘ ਢੰਡਾਰੀ, ਨੀਟਾ ਸਮਰਾਲਾ ਭੱਜ ਗਿਆ ਮਿੱਤਰੋ, ਨੀਟਾ ਸਮਰਾਲਾ ਭੱਜ ਗਿਆ ਮਿੱਤਰੋ। ਸਮਾਂ 20।